ਯੰਗ ਖਾਲਸਾ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਗੱਡੀਆਂ ਜਾ ਰਹੀਆਂ ਹੈਗੀਆਂ, ਕੀ ਪ੍ਰੋਗਰਾਮ ਅਗਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੰਗ ਖਾਲਸਾ ਗਰੁੱਪ ਰਜਿਸਟ੍ਰੇਸ਼ਨ ਹੁਸ਼ਿਆਰਪੁਰ ਟੀਮ, ਜੋ ਕਿ ਪਹਿਲਾਂ ਵੀ ਹੜ੍ਹ ਪੀੜਤਾਂ ਵਾਸਤੇ ਜੋ ਪਿਛਲੇ 2 ਦਿਨ ਪਹਿਲਾਂ ਜੋ ਹੜ੍ਹ ਪੀੜਤਾਂ ਦੀ ਸਹਾਇਤਾ ਕਰਕੇ ਆਏ ਹਨ ਡੇਰਾ ਬਾਬਾ ਨਾਨਕ ਰਮਦਾਸ ਦੇ ਏਰੀਏ ਦੇ ਜੋ ਪਿੰਡਾਂ ਵਿੱਚ, ਨਗਰਾਂ ਦੇ ਵਿੱਚ, ਹੁਣ ਜੋ ਸਾਡਾ ਦੂਸਰਾ ਚਾਲਾ ਹੈ, ਉਹ ਜੋ ਸੁਲਤਾਨਪੁਰ ਲੋਧੀ ਦਾ ਹੈ, ਜੋ ਮੰਡ ਏਰੀਆ ਹੈ, ਜਿੱਥੇ ਹੜ੍ਹ ਪੀੜਤਾਂ ਨੂੰ ਬਹੁਤ ਹੀ ਰਾਸ਼ਨ ਦੀ ਜ਼ਰੂਰਤ ਹੈ। ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਰਾਸ਼ਨ ਕਿੱਟਾਂ ਜੋ ਕਿ ਕੈਂਪ ਗੁਰਦੁਆਰਾ ਕਲਗੀਧਰ ਚਰਨ ਪਾਵਨ ਸਾਹਿਬ ਜੀ ਦੇ ਸਾਹਮਣੇ ਲੱਗਾ ਹੋਇਆ ਹੈ, ਰੋਸ਼ਨ ਗਰਾਊਂਡ ਦੇ ਸਾਹਮਣੇ, ਉੱਥੇ ਆਪ ਜੀ ਪਹੁੰਚਾਉਣ ਦੀ ਕਿਰਪਾਲਤਾ ਕਰੋ। ਇਹ ਕੈਂਪ ਕੱਲ੍ਹ 9 ਤਰੀਕ ਤੋਂ ਚਾਲੂ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 11 ਤਰੀਕ ਤੱਕ ਇਹ ਕੈਂਪ ਨਿਰੰਤਰ ਜਾਰੀ ਰਹੇਗਾ। ਸਾਰੀਆਂ ਸੰਗਤਾਂ ਜਿਨ੍ਹਾਂ ਨੇ ਪਹਿਲਾਂ ਵੀ ਸਹਿਯੋਗ ਕੀਤਾ ਹੈ ਤਨ ਮਨ ਧਨ ਦੇ ਨਾਲ, ਚਾਹੇ ਮਾਇਆ ਦੇ ਨਾਲ ਸੇਵਾ ਕੀਤੀ ਹੈ, ਚਾਹੇ ਫਿਜ਼ੀਕਲ ਜਾਂ ਸਰੀਰਕ ਸੇਵਾ ਕੀਤੀ ਹੈ, ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ 11 ਤਰੀਕ ਨੂੰ ਗੁਰਦੁਆਰਾ ਕਲਗੀਧਰ ਚਰਨ ਪਾਵਨ ਸਾਹਿਬ ਜੀ ਵਿਖੇ ਜੋ ਸਮਾਨ ਦੀ ਪੈਕਿੰਗ ਹੋਵੇਗੀ, ਜੋ ਸਮਾਨ ਲੋਡ ਕੀਤਾ ਜਾਵੇਗਾ, ਸਾਰੀਆਂ ਸੰਗਤਾਂ ਇੱਥੇ ਪਹੁੰਚ ਕਰਕੇ ਸਹਿਯੋਗ ਕਰੋ ਜੀ। ਸਾਰੀਆਂ ਸ਼ਹਿਰ ਦੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਜੀ, ਜੋ ਇਹ ਸਾਡਾ ਦੂਸਰਾ ਚਾਲਾ ਹੈ, ਇਸ ਵਿੱਚ ਜਿਸ ਤਰ੍ਹਾਂ ਆਪ ਜੀ ਨੇ ਪਹਿਲੇ ਚਾਲੇ ਵਿੱਚ ਸਹਿਯੋਗ ਕੀਤਾ ਹੈ, ਇਸ ਚਾਲੇ ਵਿੱਚ ਵੀ ਆਪ ਜੀ ਸਹਿਯੋਗ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਭਾਈ ਨੇ ਸਾਰਾ ਦੱਸ ਹੀ ਦਿੱਤਾ, ਯੰਗ ਖਾਲਸਾ ਗਰੁੱਪ ਵੱਲੋਂ ਕਲਗੀਧਰ ਗੁਰਦੁਆਰਾ ਸਾਹਿਬ ਰੋਸ਼ਨ ਗਰਾਊਂਡ ਦੇ ਸਾਹਮਣੇ ਅਸੀਂ ਰਾਸ਼ਨ ਇਕੱਠਾ ਕਰਨ ਦਾ ਕੈਂਪ ਲਗਾਇਆ ਹੋਇਆ ਹੈ। ਇਹ ਹੁਣ ਵੱਖ-ਵੱਖ ਪਿੰਡਾਂ 'ਚ ਅਸੀਂ ਰਾਸ਼ਨ ਲੈ ਕੇ ਜਾਣਾ ਹੈ, ਜਿਵੇਂ ਕਿ 12 ਤਰੀਕ ਨੂੰ ਸਵੇਰੇ 6 ਵਜੇ ਕਲਗੀਧਰ ਗੁਰਦੁਆਰਾ ਸਾਹਿਬ ਤੋਂ ਸਾਡੀਆਂ ਟਰਾਲੀਆਂ ਰਵਾਨਾ ਹੋਣਗੀਆਂ। ਸੰਗਤਾਂ ਨੂੰ ਅਪੀਲ ਆ, ਵੱਧ ਤੋਂ ਵੱਧ ਸਾਡਾ ਸਾਥ ਦਿਓ। ਅੱਗੇ ਵੀ ਬਹੁਤ ਸਾਥ ਦਿੱਤਾ, ਉਹਨਾਂ ਦਾ ਧੰਨਵਾਦ ਵੀ ਆ। ਤੇ ਸੰਗਤਾਂ ਨੂੰ ਬੇਨਤੀ ਆ ਜੀ, ਸਾਡੇ ਨਾਲ ਉੱਥੇ ਸੇਵਾ ਤੇ ਵੀ ਨਾਲ ਸਾਨੂੰ ਸੰਗਤਾਂ ਦੇ ਸਹਿਯੋਗ ਦੀ ਲੋੜ ਆ ਅਤੇ ਇੱਥੇ ਵੀ ਕਿੱਟਾਂ ਕੱਲ੍ਹ ਨੂੰ ਆਪਾਂ ਤਿਆਰ ਵੀ ਕਰਨੀਆਂ ਤੇ ਲੋਡ ਵੀ ਕਰਨੀਆਂ, ਉਹਦੇ ਵਾਸਤੇ ਵੀ ਬੇਨਤੀ ਆ ਸੰਗਤਾਂ ਨੂੰ, ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।